ਦੋਸ਼ੀ ਹੈ ਜੀ ਗੁਰਅਵਤਾਰ ਸਿੰਘ, ਜਿਹੜਾ ਪਹਿਲਾਂ ਕੈਲਾਸ਼ ਨਗਰ ਰਹਿੰਦਾ ਸੀਗਾ, ਹੁਣ ਇਹ ਪਿੰਡ ਕੋਟ ਕਰੋੜ ਚਲਾ ਗਿਆ ਸੀਗਾ ਤਲਵੰਡੀ ਭਾਈ ਦੇ ਨੇੜੇ ਇਹ ਬਾਈ ਨੇ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਸੀਗਾ ਜਿਹੜਾ ਇਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਤੇ ਅੱਜ ਇਹਨੂੰ ਅਸੀਂ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਹੜਾ ਇਹਦੇ ਕੋਲ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਇਹ ਤੋਂ ਬਰਾਮਦ ਕਰਾਇਆ ਜਾਵੇ।
ਜੀ। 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 ਜੀ।
ਫਿਲਹਾਲ ਤਾਂ ਇਹ ਕਿਸੇ ਗੱਲ ਤੇ ਨਹੀਂ ਆ ਰਿਹਾ, ਇਹਦੇ ਕੋਲ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ, ਉਹ ਕਰ ਰਹੇ ਆ ਤੇ ਸੱਚੀ ਗੱਲ ਦੱਸਣ ਨੂੰ ਤਿਆਰ ਨਹੀਂ ਹੈ ਝੂਠ ਬੋਲਦਾ ਤੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਇਹਦੇ ਕੋਲੋਂ ਜਿਹੜੀ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਜੀ। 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 ਜੀ।
ਦੋਸ਼ੀ ਹੈ ਜੀ ਗੁਰਅਵਤਾਰ ਸਿੰਘ, ਜਿਹੜਾ ਪਹਿਲਾਂ ਕੈਲਾਸ਼ ਨਗਰ ਰਹਿੰਦਾ ਸੀਗਾ, ਹੁਣ ਇਹ ਪਿੰਡ ਕੋਟ ਕਰੋੜ ਚਲਾ ਗਿਆ ਸੀਗਾ ਤਲਵੰਡੀ ਭਾਈ ਦੇ ਨੇੜੇ ਇਹ ਬਾਈ ਨੇ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਸੀਗਾ ਜਿਹੜਾ ਇਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਤੇ ਅੱਜ ਇਹਨੂੰ ਅਸੀਂ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਹੜਾ ਇਹਦੇ ਕੋਲ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਇਹ ਤੋਂ ਬਰਾਮਦ ਕਰਾਇਆ ਜਾਵੇ।
ਜੀ। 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 ਜੀ।
ਫਿਲਹਾਲ ਤਾਂ ਇਹ ਕਿਸੇ ਗੱਲ ਤੇ ਨਹੀਂ ਆ ਰਿਹਾ, ਇਹਦੇ ਕੋਲ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ, ਉਹ ਕਰ ਰਹੇ ਆ ਤੇ ਸੱਚੀ ਗੱਲ ਦੱਸਣ ਨੂੰ ਤਿਆਰ ਨਹੀਂ ਹੈ ਝੂਠ ਬੋਲਦਾ ਤੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਇਹਦੇ ਕੋਲੋਂ ਜਿਹੜੀ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਜੀ। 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 ਜੀ।
ਦੋਸ਼ੀ ਹੈ ਜੀ ਗੁਰਅਵਤਾਰ ਸਿੰਘ, ਜਿਹੜਾ ਪਹਿਲਾਂ ਕੈਲਾਸ਼ ਨਗਰ ਰਹਿੰਦਾ ਸੀਗਾ, ਹੁਣ ਇਹ ਪਿੰਡ ਕੋਟ ਕਰੋੜ ਚਲਾ ਗਿਆ ਸੀਗਾ ਤਲਵੰਡੀ ਭਾਈ ਦੇ ਨੇੜੇ ਇਹ ਬਾਈ ਨੇ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਸੀਗਾ ਜਿਹੜਾ ਇਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਤੇ ਅੱਜ ਇਹਨੂੰ ਅਸੀਂ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਹੜਾ ਇਹਦੇ ਕੋਲ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਇਹ ਤੋਂ ਬਰਾਮਦ ਕਰਾਇਆ ਜਾਵੇ।
ਜੀ। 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 ਜੀ।
ਫਿਲਹਾਲ ਤਾਂ ਇਹ ਕਿਸੇ ਗੱਲ ਤੇ ਨਹੀਂ ਆ ਰਿਹਾ, ਇਹਦੇ ਕੋਲ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ, ਉਹ ਕਰ ਰਹੇ ਆ ਤੇ ਸੱਚੀ ਗੱਲ ਦੱਸਣ ਨੂੰ ਤਿਆਰ ਨਹੀਂ ਹੈ ਝੂਠ ਬੋਲਦਾ ਤੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਇਹਦੇ ਕੋਲੋਂ ਜਿਹੜੀ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਜੀ। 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 ਜੀ।
ਦੋਸ਼ੀ ਹੈ ਜੀ ਗੁਰਅਵਤਾਰ ਸਿੰਘ, ਜਿਹੜਾ ਪਹਿਲਾਂ ਕੈਲਾਸ਼ ਨਗਰ ਰਹਿੰਦਾ ਸੀਗਾ, ਹੁਣ ਇਹ ਪਿੰਡ ਕੋਟ ਕਰੋੜ ਚਲਾ ਗਿਆ ਸੀਗਾ ਤਲਵੰਡੀ ਭਾਈ ਦੇ ਨੇੜੇ ਇਹ ਬਾਈ ਨੇ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਸੀਗਾ ਜਿਹੜਾ ਇਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਤੇ ਅੱਜ ਇਹਨੂੰ ਅਸੀਂ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਹੜਾ ਇਹਦੇ ਕੋਲ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਇਹ ਤੋਂ ਬਰਾਮਦ ਕਰਾਇਆ ਜਾਵੇ।
ਜੀ। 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 ਜੀ।
ਫਿਲਹਾਲ ਤਾਂ ਇਹ ਕਿਸੇ ਗੱਲ ਤੇ ਨਹੀਂ ਆ ਰਿਹਾ, ਇਹਦੇ ਕੋਲ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ, ਉਹ ਕਰ ਰਹੇ ਆ ਤੇ ਸੱਚੀ ਗੱਲ ਦੱਸਣ ਨੂੰ ਤਿਆਰ ਨਹੀਂ ਹੈ ਝੂਠ ਬੋਲਦਾ ਤੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਉਹਦੇ ਕੋਲੋਂ ਜਿਹੜੀ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਜੀ। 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 ਜੀ।
ਦੋਸ਼ੀ ਹੈ ਜੀ ਗੁਰਅਵਤਾਰ ਸਿੰਘ, ਜਿਹੜਾ ਪਹਿਲਾਂ ਕੈਲਾਸ਼ ਨਗਰ ਰਹਿੰਦਾ ਸੀਗਾ, ਹੁਣ ਇਹ ਪਿੰਡ ਕੋਟ ਕਰੋੜ ਚਲਾ ਗਿਆ ਸੀਗਾ ਤਲਵੰਡੀ ਭਾਈ ਦੇ ਨੇੜੇ।
ਜੀ।
ਇਹਦੇ ਬਾਈ ਨੇ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਸੀਗਾ, ਜਿਹੜਾ ਇਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਤੇ ਅੱਜ ਇਹਨੂੰ ਅਸੀਂ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ।
ਜੀ। ਜੀ। ਜੀ।
ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਹੜਾ ਇਹਦੇ ਕੋਲ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਤੋਂ ਬਰਾਮਦ ਕਰਾਇਆ ਜਾਵੇ।
ਜੀ।
ਫਿਲਹਾਲ ਤਾਂ ਇਹ ਕਿਸੇ ਗੱਲ ਤੇ ਨਹੀਂ ਆ ਰਿਹਾ, ਇਹਦੇ ਕੋਲ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ, ਉਹ ਕਰ ਰਹੇ ਹਾਂ ਤੇ ਸੱਚੀ ਗੱਲ ਦੱਸਣ ਨੂੰ ਤਿਆਰ ਨਹੀਂ ਹੈ, ਝੂਠ ਬੋਲਦਾ ਤੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਉਹਦੇ ਕੋਲੋਂ ਜਿਹੜੀ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਜੀ। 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 ਜੀ।
ਦੋਸ਼ੀ ਹੈ ਜੀ ਗੁਰਅਵਤਾਰ ਸਿੰਘ, ਜਿਹੜਾ ਪਹਿਲਾਂ ਕੈਲਾਸ਼ ਨਗਰ ਰਹਿੰਦਾ ਸੀਗਾ, ਹੁਣ ਇਹ ਪਿੰਡ ਕੋਟ ਕਰੋੜ ਚਲਾ ਗਿਆ ਸੀਗਾ ਤਲਵੰਡੀ ਭਾਈ ਦੇ ਨੇੜੇ।
ਜੀ।
ਇਹਦੇ ਬਾਈ ਨੇ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਸੀਗਾ, ਜਿਹੜਾ ਇਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਤੇ ਅੱਜ ਇਹਨੂੰ ਅਸੀਂ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ।
ਜੀ। ਜੀ। ਜੀ।
ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਹੜਾ ਇਹਦੇ ਕੋਲ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਤੋਂ ਬਰਾਮਦ ਕਰਾਇਆ ਜਾਵੇ।
ਜੀ।
ਫਿਲਹਾਲ ਤਾਂ ਇਹ ਕਿਸੇ ਗੱਲ ਤੇ ਨਹੀਂ ਆ ਰਿਹਾ, ਇਹਦੇ ਕੋਲ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ, ਉਹ ਕਰ ਰਹੇ ਹਾਂ ਤੇ ਸੱਚੀ ਗੱਲ ਦੱਸਣ ਨੂੰ ਤਿਆਰ ਨਹੀਂ ਹੈ, ਝੂਠ ਬੋਲਦਾ ਤੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਉਹਦੇ ਕੋਲੋਂ ਜਿਹੜੀ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਜੀ। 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 ਜੀ।
ਦੋਸ਼ੀ ਹੈ ਜੀ ਗੁਰਅਵਤਾਰ ਸਿੰਘ, ਜਿਹੜਾ ਪਹਿਲਾਂ ਕੈਲਾਸ਼ ਨਗਰ ਰਹਿੰਦਾ ਸੀਗਾ, ਹੁਣ ਇਹ ਪਿੰਡ ਕੋਟ ਕਰੋੜ ਚਲਾ ਗਿਆ ਸੀਗਾ ਤਲਵੰਡੀ ਭਾਈ ਦੇ ਨੇੜੇ।
ਜੀ।
ਇਹਦੇ ਬਾਈ ਨੇ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਸੀਗਾ, ਜਿਹੜਾ ਇਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਤੇ ਅੱਜ ਇਹਨੂੰ ਅਸੀਂ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ।
ਜੀ। ਜੀ। ਜੀ।
ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਹੜਾ ਇਹਦੇ ਕੋਲ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਤੋਂ ਬਰਾਮਦ ਕਰਾਇਆ ਜਾਵੇ।
ਜੀ।
ਫਿਲਹਾਲ ਤਾਂ ਇਹ ਕਿਸੇ ਗੱਲ ਤੇ ਨਹੀਂ ਆ ਰਿਹਾ, ਇਹਦੇ ਕੋਲ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ, ਉਹ ਕਰ ਰਹੇ ਹਾਂ ਤੇ ਸੱਚੀ ਗੱਲ ਦੱਸਣ ਨੂੰ ਤਿਆਰ ਨਹੀਂ ਹੈ, ਝੂਠ ਬੋਲਦਾ ਤੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਉਹਦੇ ਕੋਲੋਂ ਜਿਹੜੀ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਜੀ। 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 ਜੀ।
ਦੋਸ਼ੀ ਹੈ ਜੀ ਗੁਰਅਵਤਾਰ ਸਿੰਘ, ਜਿਹੜਾ ਪਹਿਲਾਂ ਕੈਲਾਸ਼ ਨਗਰ ਰਹਿੰਦਾ ਸੀਗਾ, ਹੁਣ ਇਹ ਪਿੰਡ ਕੋਟ ਕਰੋੜ ਚਲਾ ਗਿਆ ਸੀਗਾ ਤਲਵੰਡੀ ਭਾਈ ਦੇ ਨੇੜੇ।
ਜੀ।
ਇਹਦੇ ਬਾਈ ਨੇ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਸੀਗਾ, ਜਿਹੜਾ ਇਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਤੇ ਅੱਜ ਇਹਨੂੰ ਅਸੀਂ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ।
ਜੀ। ਜੀ। ਜੀ।
ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਹੜਾ ਇਹਦੇ ਕੋਲ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਤੋਂ ਬਰਾਮਦ ਕਰਾਇਆ ਜਾਵੇ।
ਜੀ।
ਫਿਲਹਾਲ ਤਾਂ ਇਹ ਕਿਸੇ ਗੱਲ ਤੇ ਨਹੀਂ ਆ ਰਿਹਾ, ਇਹਦੇ ਕੋਲ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ, ਉਹ ਕਰ ਰਹੇ ਆ ਤੇ ਸੱਚੀ ਗੱਲ ਦੱਸਣ ਨੂੰ ਤਿਆਰ ਨਹੀਂ ਹੈ ਝੂਠ ਬੋਲਦਾ ਤੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਇਹਦੇ ਕੋਲੋਂ ਜਿਹੜੀ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਜੀ। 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 ਜੀ।
ਦੋਸ਼ੀ ਹੈ ਜੀ ਗੁਰਅਵਤਾਰ ਸਿੰਘ, ਜਿਹੜਾ ਪਹਿਲਾਂ ਕੈਲਾਸ਼ ਨਗਰ ਰਹਿੰਦਾ ਸੀਗਾ, ਹੁਣ ਇਹ ਪਿੰਡ ਕੋਟ ਕਰੋੜ ਚਲਾ ਗਿਆ ਸੀਗਾ ਤਲਵੰਡੀ ਭਾਈ ਦੇ ਨੇੜੇ।
ਜੀ।
ਇਹਦੇ ਬਾਈ ਨੇਮ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਸੀਗਾ ਜਿਹੜਾ ਇਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਤੇ ਅੱਜ ਇਹਨੂੰ ਅਸੀਂ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ।
ਜੀ। ਜੀ। ਜੀ।
ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਹੜਾ ਇਹਦੇ ਕੋਲ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਇਹ ਤੋਂ ਬਰਾਮਦ ਕਰਾਇਆ ਜਾਵੇ।
ਜੀ।
ਫਿਲਹਾਲ ਤਾਂ ਇਹ ਕਿਸੇ ਗੱਲ ਤੇ ਨਹੀਂ ਆ ਰਿਹਾ, ਇਹਦੇ ਕੋਲ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ, ਉਹ ਕਰ ਰਹੇ ਹਾਂ ਤੇ ਸੱਚੀ ਗੱਲ ਦੱਸਣ ਨੂੰ ਤਿਆਰ ਨਹੀਂ ਹੈ ਝੂਠ ਬੋਲਦਾ ਤੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਇਹਦੇ ਕੋਲੋਂ ਜਿਹੜੀ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਜੀ। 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 ਜੀ।
ਦੋਸ਼ੀ ਹੈ ਜੀ ਗੁਰਅਵਤਾਰ ਸਿੰਘ, ਜਿਹੜਾ ਪਹਿਲਾਂ ਕੈਲਾਸ਼ ਨਗਰ ਰਹਿੰਦਾ ਸੀਗਾ, ਹੁਣ ਇਹ ਪਿੰਡ ਕੋਟ ਕਰੋੜ ਚਲਾ ਗਿਆ ਸੀਗਾ ਤਲਵੰਡੀ ਭਾਈ ਦੇ ਨੇੜੇ।
ਜੀ।
ਇਹਦੇ ਬਾਈ ਨੇਮ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਸੀਗਾ ਜਿਹੜਾ ਇਹਨੂੰ ਕੱਲ੍ਹ ਅਰੈਸਟ ਕੀਤਾ ਗਿਆ ਤੇ ਅੱਜ ਇਹਨੂੰ ਅਸੀਂ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ।
ਜੀ। ਜੀ। ਜੀ।
ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਹੜਾ ਇਹਦੇ ਕੋਲ ਜਿਹੜਾ ਚੋਰੀ ਕੀਤਾ ਸਮਾਨ ਜਿਹੜਾ ਇਹ ਤੋਂ ਬਰਾਮਦ ਕਰਾਇਆ ਜਾਵੇ।
ਜੀ।
ਫਿਲਹਾਲ ਤਾਂ ਇਹ ਕਿਸੇ ਗੱਲ ਤੇ ਨਹੀਂ ਆ ਰਿਹਾ, ਇਹਦੇ ਕੋਲ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ, ਉਹ ਕਰ ਰਹੇ ਹਾਂ ਤੇ ਸੱਚੀ ਗੱਲ ਦੱਸਣ ਨੂੰ ਤਿਆਰ ਨਹੀਂ ਹੈ ਝੂਠ ਬੋਲਦਾ ਤੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਇਹਦੇ ਕੋਲੋਂ ਜਿਹੜੀ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਜੀ। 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 ਜੀ।